ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੀ ਚੱਲ ਰਹੀ ਹੈ ਜੀ। ਕੱਲ ਆਪਾਂ ਦੂਜੀ ਅਸ਼ਟਪਦੀ ਦੇ ਅੱਠਵੇਂ ਪਦ ਦੀ ਜੋ ਵਿਆਖਿਆ ਸੰਪੂਰਨਤਾ ਹੋਈ, ਨਾਲ ਪ੍ਰਮਾਤਮਾ ਦਾ ਨਾਮ ਸਿਮਰਨ ਸੁਣਦਿਆਂ ਕਿਵੇਂ ਦੁੱਖ ਦਰਦ ਸਰੀਰ ਦੇ ਭਿਆਨਕ ਬਿਮਾਰੀਆਂ ਵੀ ਠੀਕ ਹੋ ਜਾਂਦੀਆਂ। ਆਓ ਜੀ ਅੱਜ ਆਪਾਂ ਸਲੋਕ ਤੇ ਇੱਕ ਤੀਜੀ ਅਸ਼ਟਪਦੀ ਦਾ ਇੱਕ ਪਦ ਦੀ ਵਿਚਾਰ ਕਰਾਂਗੇ। ਸਲੋਕ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਢੰਢੋਲ। ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਗੁਰੂ ਸਾਹਿਬ ਜੀ ਕਹਿੰਦੇ ਬਹੁ ਸ਼ਾਸਤਰ ਬਹੁ ਸਿਮਰਤੀ, ਛੇ ਸ਼ਾਸਤਰ ਹੈ ਜੀ ਤੇ ਛੇ ਸ਼ਾਸਤਰਾਂ ਦਾ ਗਿਆਨ ਹੈ। ਦਰਸ਼ਨ ਕਹਿ ਸਕਦੇ ਆਪਾਂ ਵੀ, ਦਰਸ਼ਨ ਹੈ ਜਿਹੜੇ, ਤੇ ਸਤਾਈ ਸਿਮਰਤੀਆਂ ਜੀ। ਬਹੁ ਸਿਮਰਤੀ, ਸਿਮਰਤੀਆਂ ਜਿਹੜੀਆਂ ਮੰਨੋ ਸਿਮਰਤੀਆਂ, ਉਹ ਸਤਾਈ ਸਿਮਰਤੀਆਂ ਜੀ। ਗੁਰੂ ਸਾਹਿਬ ਜੀ ਕਹਿੰਦੇ ਪੇਖੇ ਸਰਬ ਢੰਡੋਲ। ਮੈਂ ਕਹਿੰਦੇ ਸ਼ਾਸਤਰਾਂ ਨੂੰ ਵੀ ਪੜ੍ਹ ਲਿਆ, ਸਿਮਰਤੀਆਂ ਨੂੰ ਵੀ ਪੜ੍ਹ ਲਿਆ, ਕਹਿੰਦੇ ਵੀ ਚੰਗੀ ਤਰ੍ਹਾਂ ਮੈਂ ਨਿਰਣਾ ਕਰਕੇ ਵੇਖ ਲਿਆ। ਪੇਖੇ ਸਰਬ ਢੰਡੋਲ, ਢੰਡੋਲ ਦਾ ਅਰਥ ਹੁੰਦਾ ਜੀ ਖੋਜ ਕਰਕੇ, ਪੂਰੀ ਪੜਚੋਲ ਕਰਕੇ। ਕਹਿੰਦੇ ਮੈਂ ਪੜਚੋਲ ਕਰਕੇ ਵੇਖ ਲਿਆ, ਪੂਜਸ ਨਾਹੀ ਹਰ ਹਰੇ। ਕਹਿੰਦੇ ਵੀ ਪ੍ਰਮਾਤਮਾ ਦੇ ਨਾਮ ਤੱਕ ਇਹ ਪੁੱਜ ਨਹੀਂ ਸਕਦੇ ਨਾ, ਪ੍ਰਮਾਤਮਾ ਦੇ ਨਾਮ ਤੱਕ ਪੁੱਜ ਨਹੀਂ ਸਕਦੇ, ਪਹੁੰਚਾ ਸਕਦੇ ਐ। ਪਰ ਕਹਿੰਦੇ ਵੀ ਮੈਂ ਗੁਰੂ ਜੀ ਕਹਿੰਦੇ ਖੋਜ ਕਰਕੇ ਵੇਖ ਲਿਆ, ਇਹ ਵੀ ਮਨੁੱਖਤਾ ਨੂੰ ਗਿਆਨ ਤਾਂ ਦਿੰਦੇ ਐ, ਸ਼ਾਸਤਰ ਵੀ ਗਿਆਨ ਦਿੰਦੇ ਐ, ਸਿਮਰਤੀਆਂ ਵੀ ਗਿਆਨ ਦਿੰਦੀਆਂ ਐ, ਬੰਦੇ ਨੂੰ ਰਹਿਣਾ ਸਹਿਣ ਵਾਸਤੇ ਸੰਸਾਰ ਵਿੱਚ ਕਿਵੇਂ ਰਹਿਣਾ, ਬੜਾ ਗਿਆਨ ਵੰਡਦੇ ਐ। ਪਰ ਗੁਰੂ ਜੀ ਕਹਿੰਦੇ ਨਾਨਕ ਨਾਮ ਅਮੋਲ, ਇਹ ਪ੍ਰਮਾਤਮਾ ਦੇ ਨਾਮ ਤੋਂ ਉੱਚੇ ਨਹੀਂ ਗਏ ਜੀ। ਪ੍ਰਮਾਤਮਾ ਦਾ ਨਾਮ ਜਿਹੜਾ ਹਰੀ ਦਾ ਨਾਮ ਅਮੋਲਕ ਹੈ ਨਾ, ਅਸਲ ਵਿੱਚ ਇਹੀ ਅਮੋਲਕ ਹੈ ਜੀ, ਇਹਦਾ ਮੁੱਲ ਕੋਈ ਨਹੀਂ ਗਾ। ਕਿਉਂਕਿ ਦੁਨੀਆ ਜਿਹੜੇ ਹੁਣ ਜੀ ਆਪਾਂ ਵੇਖਦੇ ਹਾਂ ਜੀ, ਵੇਦਾਂ ਦਾ ਪਾਠ ਮੁੱਲ ਪਾਉਣ ਲੱਗ ਗਏ ਲੋਕ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਵੀ ਮੁੱਲ ਪੈਣ ਲੱਗ ਗਿਆ ਨਾ। ਗ੍ਰੰਥੀ ਨੂੰ ਪੁੱਛਦੇ ਆ ਕਿ ਵੀ ਬਾਬਾ ਯਾਰ ਕਿੰਨੇ ਕੁ ਪੈਸੇ ਲਏਂਗਾ ਯਾਰ ਤੂੰ, ਮੁੱਲ ਪੁੱਛਦੇ ਆ ਬਾਣੀ ਦਾ। ਤੇ ਜੇ ਆਪਾਂ ਉਹਨਾਂ ਨੂੰ ਮੁੱਲ ਦੱਸਣਾ ਹੋਵੇ ਤਾਂ ਹੋ ਸਕਦਾ ਵੀ ਉਹ ਗੁਰਦੁਆਰੇ ਦੇ ਨੇੜੇ ਤੇੜੇ ਵੀ ਨਾ ਖੜਨ। ਮੁੱਲ ਦੱਸਣਾ ਹੋਵੇ ਭਾਈ ਛੇਵੇਂ ਪਾਤਸ਼ਾਹ ਨੇ ਜਪਜੀ ਸਾਹਿਬ ਦਾ ਸ਼ੁੱਧ ਪਾਠ ਸੁਣਾਉਣ ਦੇ ਬਦਲੇ ਭਾਈ ਗੋਪਾਲਾ ਜੀ ਨੂੰ ਉਸ ਸਮੇਂ ਦਾ ਢਾਈ ਲੱਖ ਦਿੱਤਾ ਸੀ, ਅੱਜ ਤੱਕ ਕਰੋੜਾਂ ਦੇ ਹਿਸਾਬ ਨਾਲ ਹੋਊਗਾ ਜੀ ਜੇ ਅੱਜ ਉਹਦਾ ਆਪਾਂ ਮੁੱਲ ਕਰਨਾ ਹੋਵੇ। ਛੇਵੇਂ ਪਾਤਸ਼ਾਹ ਵੇਲੇ ਢਾਈ ਲੱਖ ਰੁਪਇਆ ਦਿੱਤਾ ਸੀ। ਦੇ ਦਿਓ ਭਾਈ ਮੁੱਲ, ਜਿਹੜੇ ਮੁੱਲ ਪੁੱਛਦੇ ਫਿਰਦੇ ਬਾਣੀ ਦਾ। ਦੁਨੀਆ ਗੰਦ ਦਾ ਮੁੱਲ ਪਾਉਂਦੀ ਤਾਰਦੀ ਵੇਖੀ ਹੈ ਪਿਆਰਿਓ। ਦੋ ਘੰਟੇ ਦੇ ਖਾੜੇ ਦੇ ਵਿੱਚ ਦਸ ਦਸ ਲੱਖ ਰੁਪਈਆ ਤੇ ਦੋ ਦੋ ਲੱਖ ਰੁਪਈਆ ਉੱਤੋਂ ਦੀ ਵਾਰ ਦੀ ਵੀ ਵੇਖੀ ਹੈ। ਵੇਖਦੇ ਆ ਜੀ ਦੁਨੀਆ ਗੰਦ ਦਾ ਮੁੱਲ ਪਾਉਂਦੇ ਆ, ਗੰਦ ਸੁਣਾਉਂਦੇ ਆ, ਗੰਦ ਸਾਹਮਣੇ ਅੱਖਾਂ ਦੇ ਸਾਹਮਣੇ ਹੁੰਦਾ ਸਭ ਕੁਝ। ਦੁਨੀਆ ਗੰਦ ਦਾ ਮੁੱਲ ਪਾਉਂਦੀ ਹੈ ਤੇ ਬਾਣੀ ਦਾ ਮੁੱਲ ਜਿਹਦਾ ਅਮੁੱਲ ਹੀ ਮੁੱਲ ਹੀ ਕੋਈ ਨਹੀਂ, ਉਹਦਾ ਮੁੱਲ ਪਾਉਂਦੀ ਵੇਖੀ ਹੈ ਦੁਨੀਆ। ਮੁੱਲ ਪਾਉਂਦੇ ਫਿਰਦੇ ਦੁਨੀਆ ਦਾ, ਸਿਫਾਰਸ਼ਾਂ ਪਾਉਂਦੇ ਫਿਰਦੇ ਜੀ। ਬਾਬੇ ਨੂੰ ਕਹਿੰਦੇ ਘੱਟ ਕਰ ਲੈ ਯਾਰ, ਉਧਰ ਨਹੀਂ ਕਹਿੰਦੇ ਨਾ, ਗੰਦ ਦਾ ਮੁੱਲ ਨਹੀਂ ਘੱਟ ਕਰਨਾ, ਗੰਦ ਦਾ ਮੁੱਲ ਵੱਧ ਪਾਉਣਾ ਗਾ। ਕਹਿੰਦਾ ਵੀ ਦੋ ਲੱਖ ਵੱਧ ਲੈ ਲਈ ਤੇ ਬਹਿ ਜਾ ਬਹਿ ਜਾ ਕਰਾ ਦੀ ਜਮਾ, ਬਸ ਆਹ ਆਹ ਪਾਉਂਦੀ ਦੁਨੀਆ ਮੁੱਲ ਗੰਦ ਦਾ। ਸੋ ਗੁਰੂ ਜੀ ਕਹਿੰਦੇ ਪਰਮਾਤਮਾ ਦਾ ਨਾਮ ਅਮੁੱਲ ਹੈ, ਇਹਦਾ ਮੁੱਲ ਕੋਈ ਨਹੀਂ ਗਾ ਭਾਈ। ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ, ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ। ਅਸ਼ਟਪਦੀ। ਜਾਪ ਤਾਪ ਗਿਆਨ ਸਭ ਧਿਆਨ, ਖਟ ਸ਼ਾਸਤਰ ਸਿਮਰਤ ਵਖਿਆਨ। ਜੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਬਨ ਮੱਧੇ ਫਿਰਿਆ। ਅਣਕ ਪ੍ਰਕਾਰ ਕੀਏ ਬਹੁ ਜਤਨਾ, ਪੁੰਨ ਦਾਨ ਹੋਮੇ ਬਹੁ ਰਤਨਾ। ਸਰੀਰ ਕਟਾਏ ਹਉਮੈ ਕਰ ਰਾਤੀ, ਵਰਤ ਨੇਮ ਕਰੈ ਬਹੁ ਭਾਤੀ। ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਇਹ ਤੀਜੀ ਅਸ਼ਟਪਦੀ ਦਾ ਪਹਿਲਾ ਪਦ ਹੈ ਜੀ। ਗੁਰੂ ਸਾਹਿਬ ਜੀ ਕਹਿੰਦੇ ਜਾਪ ਤਾਪ ਗਿਆਨ ਸਭ ਧਿਆਨ। ਦੁਨੀਆ ਜਾਪ ਕਰਦੀ ਹੈ ਜੀ, ਤਪ ਕਰਦੀ ਹੈ ਦੁਨੀਆ, ਗਿਆਨ ਧਿਆਨ ਦੀਆਂ ਗੱਲਾਂ ਕਰਦੀ ਹੈ ਜੀ। ਬੜੇ ਬੜੇ ਧਿਆਨ ਦੀਆਂ ਗੱਲਾਂ ਹੁੰਦੀਆਂ, ਬੜੇ ਗਿਆਨ ਦੀਆਂ ਗੱਲਾਂ ਹੁੰਦੀਆਂ, ਤਪ ਕਰਦੇ ਆ ਲੋਕ। ਖਟ ਸ਼ਾਸਤਰ ਸਿਮਰਤ ਵਖਿਆਨ। ਇਹ ਖਟ ਕਰਮ ਹੈ ਜੀ, ਦਾਨ ਕਰਨਾ, ਦਾਨ ਕਰਾਉਣਾ, ਛੇ ਤਰ੍ਹਾਂ ਦੇ ਖਟ ਕਰਮ ਆ। ਛੇ ਸ਼ਾਸਤਰ ਹੈਗੇ, ਸਿਮਰਤੀਆਂ ਦਾ ਕਥਨ ਕਰਦੇ ਆ ਗੁਰੂ ਜੀ ਕਹਿੰਦੇ ਖਟ ਸ਼ਾਸਤਰ ਸਿਮਰਤ ਵਖਿਆਨ। ਕਹਿੰਦੇ ਵੀ ਬੜੇ ਤਰ੍ਹਾਂ ਦੇ ਫਿਰ ਲੋਕ ਵੀ ਧਾਰਮਿਕ ਗ੍ਰੰਥਾਂ ਦਾ ਰਟਨ ਕਰ ਲੈਂਦੇ ਆ ਨਾ, ਯਾਦ ਕਰ ਲੈਂਦੇ ਆ ਜੀ। ਵਿਆਖਿਆ ਲੋਕਾਂ ਨੂੰ, ਵਖਿਆਨ ਦਾ ਅਰਥ ਹੁੰਦਾ ਜੀ ਵਿਆਖਿਆ ਸਮੇਤ ਲੋਕਾਂ ਨੂੰ ਗਿਆਨ ਦੱਸਦੇ ਆ। ਪਰ ਕਹਿੰਦੇ ਵੀ ਲੋਕਾਂ ਨੂੰ ਤਾਂ ਗਿਆਨ ਦੱਸਦੇ ਆ, ਪਰ ਆਪਣੇ ਜੀਵਨ ਦੇ ਵਿੱਚ ਉਹ ਗਿਆਨ ਲਾਗੂ ਨਹੀਂ ਕਰਦੇ, ਜਿੱਥੋਂ ਫਿਰ ਮਾਰ ਪੈਂਦੀ ਬੰਦੇ ਨੂੰ ਪਿਆਰਿਓ। ਬਹੁਤ ਲੋਕਾਂ ਦਾ ਹਾਲ ਇਹੀ ਹੈ ਜੀ। ਇਹ ਪ੍ਰਚਾਰਕ ਸ਼੍ਰੇਣੀ, ਗ੍ਰੰਥੀ ਸਿੰਘ, ਰਾਗੀ, ਢਾਡੀ, ਪ੍ਰਚਾਰਕ ਸਾਰੇ ਇਹਦੇ ਵਿੱਚ ਆ ਜਾਂਦੇ ਆ ਜੀ। ਜੋਗੀ ਲੋਕ ਸਾਰੇ ਧਾਰਮਿਕ, ਜਿਹੜੇ ਧਾਰਮਿਕ ਮੁਖੀ ਹੈ। ਈਵਨ ਕਿ ਗੁਰਦੁਆਰਾ ਸਾਹਿਬ ਦੇ, ਮੰਦਰਾਂ ਦੇ, ਮਸੀਤਾਂ ਦੇ ਪ੍ਰਬੰਧ ਚਲਾਉਣ ਵਾਲੇ ਵੀ ਲੋਕ ਇਸ ਦੇ ਵਿੱਚ ਆਉਂਦੇ ਆ ਜੇ, ਕਿਉਂਕਿ ਪ੍ਰਚਾਰਕ ਸ਼੍ਰੇਣੀ ਵਿੱਚ ਹੀ ਹੈ ਨਾ, ਪ੍ਰਬੰਧ ਦੇ ਵਿੱਚ ਹੀ ਆਉਂਦਾ ਸਾਰਾ ਸਿਸਟਮ ਜੀ। ਗੁਰੂ ਜੀ ਕਹਿੰਦੇ ਲੋਕ ਜਪ ਕਰਦੇ ਆ, ਤਪ ਕਰਦੇ ਆ, ਗਿਆਨ ਧਿਆਨ ਦੀਆਂ ਗੱਲਾਂ ਕਰਦੇ ਆ, ਸ਼ਾਸਤਰਾਂ ਦਾ ਫਿਰ ਸਿਮਰਤੀਆਂ ਦਾ ਵਖਿਆਨ ਕਰਦੇ ਆ, ਵਿਆਖਿਆ ਸਮੇਤ ਵਿਆਖਿਆ ਕਰ ਲੈਂਦੇ ਆ। ਜੋਗ ਅਭਿਆਸ ਕਰਮ ਧਰਮ ਕਿਰਿਆ। ਹੁਣ ਜੋਗ ਜੋਗੀ ਲੋਕ ਆ ਜਿਹੜੇ ਚੁਰਾਸੀ ਤਰ੍ਹਾਂ ਦੇ ਆਸਣ ਆ, ਤੁਹਾਨੂੰ ਪਤਾ ਹੈ ਜੀ, ਬੜੀ ਸਖਤ ਮਿਹਨਤ ਕਰਦੇ ਆ ਯੋਗ ਮਤ ਦੇ ਵਿੱਚ, ਸਰੀਰ ਨੂੰ ਇੰਨਾ ਕਸ਼ਟ ਦਿੰਦੇ ਆ ਵੀ ਛੱਡ ਹੀ ਗੱਲਾਂ ਦਿਓ। ਗੁਰੂ ਜੀ ਕਹਿੰਦੇ ਬੜੇ ਤਰ੍ਹਾਂ ਦੇ ਤੁਸੀਂ ਭਾਈ ਇਹ ਕਰਮ ਕੀਤੇ ਐ, ਸਗਲ ਤਿਆਗ ਬਣ ਮੱਧੇ ਫਿਰਿਆ। ਸਭ ਕੁਝ ਤਿਆਗ ਕੇ, ਪਰਿਵਾਰ ਨੂੰ ਛੱਡ ਕੇ, ਬੱਚਿਆਂ ਨੂੰ ਛੱਡ ਕੇ, ਗੁਰੂ ਜੀ ਕਹਿੰਦੇ ਤੂੰ ਬੜਾ ਜੰਗਲਾਂ ਦੇ ਵਿੱਚ ਬਣ ਮੱਧੇ ਫਿਰਿਆ। ਕਹਿੰਦੇ ਵੀ ਜੰਗਲਾਂ ਦੇ ਵਿੱਚ ਵੀ ਗਿਆ ਗੁਰੂ ਜੀ ਕਹਿੰਦੇ ਤੂੰ ਸਗਲ ਤਿਆਗ ਬਣ ਮੱਧੇ ਫਿਰਿਆ।
ਫਿਰ ਕਹਿੰਦੇ ਅਨਕ ਪ੍ਰਕਾਰ ਕੀਏ ਬਹੁ ਜਤਨਾ, ਅਨੇਕ ਤਰ੍ਹਾਂ ਦੇ ਕਹਿੰਦੇ ਬੜੇ ਉਪਾਉ ਕੀਤੇ ਫਿਰ ਤੂੰ ਧਰਮ ਦੇ ਨਾਂ ਤੇ ਕਰਮ ਕਾਂਡ ਕੀਤੇ ਬੜੇ। ਪੁੰਨ ਦਾਨ ਹੋਮੇ ਬਹੁ ਰਤਨਾ, ਪੁੰਨ ਦਾਨ ਕੀਤੇ, ਹਵਨ ਕਰਕੇ ਕਹਿੰਦੇ ਘਿਓ ਉਹਦੇ ਵਿੱਚ ਪਾ ਕੇ ਤੁਸੀਂ ਕਹਿੰਦੇ ਵੀ ਉਸ ਨੂੰ ਪ੍ਰਮਾਤਮਾ ਦੇ ਨਾਮ ਤੇ ਤੁਸੀਂ ਖੁਸ਼ੀ ਜ਼ਾਹਰ ਕਰਨੀ ਚਾਹੀਦੀ। ਹਵਨ ਕੀਤੇ ਕਿ ਗੁਰੂ ਜੀ ਕਹਿੰਦੇ ਪੁੰਨ ਦਾਨ ਹੋਮੇ ਬਹੁ ਰਤਨਾ, ਬੜੇ ਹਵਨ ਕੀਤੇ ਗੁਰੂ ਜੀ ਕਹਿੰਦੇ। ਸਰੀਰ ਕਟਾਏ ਹਉਮੈ ਕਰ ਰਾਤੀ, ਸਰੀਰ ਕਹਿੰਦੇ ਵੀ ਕਟਵਾ ਕੇ ਥੋੜੇ ਥੋੜੇ ਅੱਗ ਦੇ ਕੋਲ ਕਹਿੰਦੇ ਤੁਸੀਂ ਨਾ ਸਰੀਰ ਦੇ ਟੋਟੇ ਟੋਟੇ ਕਰ ਦਿਓ ਕਹਿੰਦੇ ਤੇ ਹਵਨ ਕਰ ਦਿਓ। ਗੁਰੂ ਜੀ ਕਹਿੰਦੇ ਸਰੀਰ ਕਟਾਏ ਹਉਮੈ ਕਰ ਰਾਤੀ, ਵੀ ਅੱਗ ਦੇ ਸਾਹਮਣੇ ਸਰੀਰ ਨੂੰ ਬਾਲ ਦਿਓ, ਸਾੜ ਦਿਓ ਭਾਈ ਕਹਿੰਦੇ ਅੱਗ ਦੇ ਸਾਹਮਣੇ ਤੁਸੀਂ ਸਰੀਰ ਨੂੰ। ਵਰਤ ਨੇਮ ਕਰੈ ਬਹੁ ਭਾਂਤੀ, ਵਰਤ ਰੱਖੀ ਚੱਲੋ ਭਾਈ। ਕੋਈ ਨੇਮ ਤਾਂ ਨਿਭਾਉਂਦਾ ਫਿਰਦਾ, ਕਹਿੰਦਾ ਜੀ ਮੈਂ ਫਲਾਨੇ ਥਾਂ ਤੇ ਪੰਜ ਵਾਰੀ ਜਾ ਕੇ ਆਉਣਾ ਹੈ। ਨੇਮ ਨਿਭਾਉਂਦੇ ਆ ਨਾ ਨੇਮ, ਕਹਿੰਦਾ ਜੀ ਮੈਂ ਜੀ ਫਲਾਨੇ ਬਾਬਾ ਦੀਪ ਸਿੰਘ ਦੇ ਪੰਜ ਵਾਰੀ ਜਾ ਕੇ ਆਉਣਾ ਉੱਥੇ। ਹਾਂ, ਕਰਤੂਤਾਂ ਨਾ ਸਹੀ ਕਰੀ ਆਪਦੀਆਂ, ਬਾਬਾ ਦੀਪ ਸਿੰਘ ਤੈਨੂੰ ਲਾਊਗਾ ਪਾਰ, ਕਰਤੂਤਾਂ ਮਾੜੀਆਂ ਹੀ ਕਰਨ ਪੈ। ਕਹਿੰਦਾ ਫਲਾਨੇ ਥਾਂ ਦੇ ਉੱਤੇ ਪੰਜ ਵਾਰੀ ਜਾ ਨਹਾ ਕੇ ਆਉਣਾਗਾ। ਆ ਹੁਣ ਤਾਂ ਵੈਸੇ ਹਟ ਕੇ ਜਾਣੋ, ਕਈਆਂ ਦਾ ਇੰਨਾ ਉਦੋਂ ਮੈਂ ਨਾਮ ਭੁੱਲ ਗਿਆ, ਮੈਨੂੰ ਆਪਣੇ ਨੇੜੇ ਸੀਗਾ ਉਹ, ਉਹ ਹੁਣ ਯਾਦ ਨਹੀਂ ਆਉਂਦਾ ਮੇਰੇ ਨਾਮ। ਇੰਨਾ ਲਿਜਾਂਦੇ ਲੋਕ ਉੱਥੇ, ਹੁਣ ਉੱਥੇ ਕਹਿੰਦੇ ਵੀ ਜਮਾਂ ਸੁੰਨਸਾਨ ਪਈ ਹੈ, ਕਿਉਂਕਿ ਬਾਹਰਲੇ ਦੇਸ਼ਾਂ ਨੇ ਜਿਹੜੇ ਕਾਨੂੰਨ ਸਖਤ ਕਰ ਦਿੱਤੇ, ਹਰੇਕ ਜਾਂਦਾ ਨੀਗਾ, ਤੇ ਨਹੀਂ ਤਾਂ ਹਰੇਕ ਹੀ ਬੱਸਾਂ ਭਰੀਆਂ ਜਾਂਦੀਆਂ ਸੀ ਉੱਥੇ। ਇੰਨਾ ਬੁਰਾ ਹਾਲ ਹੋ ਗਿਆ ਸੀਗਾ ਵੀ ਉੱਥੇ ਖੜ੍ਹਨ ਨੂੰ ਥਾਂ ਨਹੀਂ ਸੀਗਾ ਕਿਤੇ ਜੀ, ਇੰਨੀ ਲਾਈਨ ਲੱਗ ਜਾਂਦੀ ਸੀਗੀ। ਚੰਗਾ ਉਹਨਾਂ ਨੇ ਪਖੰਡ ਚਲਾ ਲਿਆ ਗੁਰੂ ਸਾਹਿਬ ਦੇ ਨਾਂ ਦੇ ਉੱਤੇ। ਵੇਖੋ ਭਾਈ ਵੀ ਗੁਰੂ ਨੇ ਕਾਰਜ ਸਵਾਰਨੇ ਆ, ਸਿੱਖਾ ਤੇਰੇ ਘਰੇ ਬਹਿ ਕੇ ਵੀ ਕਾਰਜ ਸਵਾਰੂਗਾ ਗੁਰੂ। ਚੇਤੇ ਰੱਖੀ, ਇੱਕ ਖੜ ਕੇ ਦੋ ਸ਼ਬਦ ਹੀ ਗੁਰੂ ਦੇ ਸਨਮੁਖ ਬੋਲਦੀ, ਸੱਚੇ ਪਾਤਸ਼ਾਹ ਆਹ ਕਾਰਜ ਮੇਰਾ ਪੂਰਾ ਕਰ ਦੇ, ਪੂਰੇ ਹੋਣਗੇ ਪਿਆਰਿਓ। ਗੁਰੂ ਦੇ ਉੱਤੇ ਭਰੋਸਾ ਕੋਈ ਨਹੀਂ, ਗੁਰੂ ਤੇ ਟੇਕ ਕੋਈ ਨਹੀਂ। ਪਿੰਡ ਵਾਲੇ ਗੁਰਦੁਆਰੇ ਕਦੇ ਆਇਆ ਨਹੀਂਗਾ ਤੇ ਬਾਹਰ ਪਤਾ ਨਹੀਂ ਕਿੱਥੇ ਕਿੱਥੇ ਤੁਰਿਆ ਫਿਰਦਾ ਗਾ। ਵੀ ਪਿੰਡ ਵਾਲਾ ਗੁਰੂ ਗ੍ਰੰਥ ਸਾਹਿਬ ਹੋਰ ਆ, ਉੱਥੇ ਹੋਰ ਆ ਗੁਰੂ ਗ੍ਰੰਥ ਸਾਹਿਬ। ਜੇ ਮੰਨਣਾ ਮਣਾ ਤੇ ਫਿਰ ਪਿੰਡ ਵਾਲਾ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਵੀ ਤੈਨੂੰ ਤਾਰ ਦੂਗਾ, ਤੇ ਜੇ ਨਹੀਂ ਮੰਨਣਾ ਫਿਰ ਜਿੱਥੇ ਮਰਜ਼ੀ ਤੁਰਿਆ ਫਿਰੀ। ਗੁਰੂ ਜੀ ਕਹਿੰਦੇ ਆਹ ਵੇਖ ਲਓ ਤੁਹਾਡੇ ਸਾਹਮਣੇ ਲਿਖਿਆ ਪਿਆ, ਵਰਤ ਨੇਮ ਕਰੈ ਬਹੁ ਭਾਂਤੀ, ਨਿਭਾਉਂਦਾ ਫਿਰ ਨੇਮ। ਗੁਰੂ ਜੀ ਕਹਿੰਦੇ ਜਿੱਥੇ ਮਰਜ਼ੀ ਤੁਰਿਆ ਫਿਰੀ ਭਾਈ। ਕੋਈ ਕਹਿੰਦਾ ਮੈਂ ਪੰਜ ਵਾਰੀ ਜਾ ਕੇ ਆਉਣਾ, ਕਹਿੰਦਾ ਮੈਂ ਦਸ ਵਾਰੀ ਜਾ ਕੇ ਆਉਣਾ, ਕੱਖ ਨਹੀਂ ਮਿਲਣਾ ਭਾਈ। ਗੁਰੂ ਜੀ ਕਹਿੰਦੇ ਧੂੜ ਧੁੱਪ ਤੇ ਧੱਕੇ। ਦੁਬਾਰੇ ਫੇਰ ਸੁਣ ਲਿਓ ਗੱਲ, ਤਿੰਨ ਸ਼ਬਦ ਹੈ, ਧੂੜ ਧੁੱਪ ਤੇ ਧੱਕੇ, ਹੋਰ ਕੁਛ ਨਹੀਂ ਮਿਲਦਾਗਾ। ਫੋਕੀ ਜੀ ਖੁਸ਼ੀ ਲੈਣ ਵਾਸਤੇ ਤੁਰਿਆ ਫਿਰਦਾ ਮਣਾ ਮੇਰਿਆ। ਕੋਈ ਕਹਿੰਦਾ ਫਲਾਨੇ ਥਾਂ ਤੇ ਐਂ ਹੋ ਜਾਂਦਾ, ਕੋਈ ਫਲਾਨੇ ਥਾਂ ਤੇ ਐਂ ਹੋ ਜਾਂਦਾ ਹੈ।
ਇੱਕ ਹੁਣ ਹੋਰ ਚੱਲਿਆ ਪਖੰਡ, ਆਪਣੇ ਨੇੜੇ ਵੀ ਆ, ਮੈਂ ਹੁਣ ਕਹਿ ਦੇਵਾਂ ਹੁਣ ਕਿਉਂਕਿ ਗੱਲ ਵਿੱਚੋਂ ਆ ਗਈ, ਆਪਣੇ ਨੇੜੇ ਹੀ ਆ ਹੁਣ। ਕਹਿੰਦੇ ਜੀ ਘਰ ਜਾ ਬਣਾ ਜੋ, ਐ ਨਾ ਇੱਟਾਂ ਦਾ ਘਰ ਜਾ ਬਣਾ ਜੋ, ਤੇ ਕਹਿੰਦੇ ਕੋਠੀ ਪੈ ਜਾਂਦੀ ਹੈ। ਉੱਥੋਂ ਇੱਟਾਂ ਚੱਕ ਚੱਕ ਕੇ ਕਹਿੰਦੇ ਕੋਠੀ ਪੈ ਜੂਗੀ। ਵਾਹ ਵੀ ਵਾਹ, ਮਿਹਨਤ ਨਾ ਕਰਿਓ ਆਪਦੀ, ਪ੍ਰਮਾਤਮਾ ਤੇਰੀ ਕੋਠੀ ਪਾ ਕੇ ਜਾਊਗਾ ਤੇਰੀ, ਜਾਂ ਗੁਰੂ ਕੋਠੀ ਪਾ ਕੇ ਜਾਊਗਾ। ਕੀ ਪਖੰਡ ਫੜ ਲਿਆ ਸਿੱਖਾਂ ਨੇ ਜੀ। ਗੁਰੂ ਨੇ ਤਾਂ ਮਿਹਨਤ ਕਿਹਾ ਸੀ, ਕਿਰਤ ਕਰੋ ਆਪਣੀ। ਬਾਬੇ ਨਾਨਕ ਦਾ ਪਹਿਲਾ ਸੰਦੇਸ਼ ਕੀ ਹੈ ਜੀ? ਕਿਰਤ ਕਰੋ। ਕਿਰਤ ਛੱਡਤੀ ਹੈ। ਕਹਿੰਦੇ ਅਸੀਂ ਜੀ ਫਲਾਣੇ ਥਾਂ ਤੋਂ ਕੋਠੀ ਉੱਥੇ ਪਾ ਕੇ ਆਵਾਂਗੇ। ਵੈਸੇ ਇੱਕ ਬਹੁਤ ਵੱਡਾ ਸਥਾਨ ਹੈ ਜੀ ਜਿੱਥੋਂ ਇਹ ਪਖੰਡ ਸ਼ੁਰੂ ਹੋਇਆ, ਤੇ ਉਹ ਸਥਾਨ ਤੇ ਹੁਣ ਬੰਦ ਕਰਾਤਾ ਗੁਰਸਿੱਖਾਂ ਨੇ ਜੀ। ਉਹ ਕਹਿੰਦੇ ਇਹ ਕੀ ਪਖੰਡ ਫੜ ਲਿਆ ਤੁਸੀਂ? ਗੁਰਦੁਆਰਾ ਸਾਹਿਬ ਦੇ ਮਗਰਲੇ ਪਾਸੇ ਇੱਟਾਂ ਦੇ ਚੱਠੇ ਲਾਤੇ ਤੇ ਉੱਥੇ ਇੱਟਾਂ ਉਹੀ ਚੱਕ ਕੇ ਇੱਕ ਨੇ ਤਾਂ ਦੋ ਮੰਜ਼ਲੀ ਬਣਾਤੀ, ਇੱਕ ਨੇ ਉਹੀ ਇੱਟਾਂ ਚੱਕ ਕੇ ਤਿੰਨ ਮੰਜ਼ਲੀ ਬਣਾਤੀ, ਇੱਕ ਨੇ ਇੱਟਾਂ ਉਹੀ ਚੱਕ ਕੇ ਚਾਰ ਮੰਜ਼ਲੀ ਬਣਾਤੀ। ਕਹਿੰਦਾ ਮਹਾਰਾਜ ਇਹ ਹੇਠ ਉੱਤੇ ਚਿਣੀ ਜਾਂਦੇ ਇੱਟਾਂ, ਕਹਿੰਦੇ ਮਹਾਰਾਜ ਚਾਰ ਮੰਜ਼ਲੀ ਕੋਠੀ ਪਾਤੀ। ਵਾਹ ਵੀ ਵਾਹ, ਕਿੱਡੀ ਬੁੱਧੀ ਨੀਚਤਾ ਵਾਲੇ ਪਾਸੇ ਆ ਗਈ ਪਿਆਰਿਓ ਸਾਡੀ। ਮਿਹਨਤ ਨਾ ਕਰਨੀ ਪਵੇ, ਬਸ ਕੋਠੀਆਂ ਐ ਬਣ ਜਾਣ, ਬਸ ਨਹੀਂ ਬਣਨੀਆਂ ਪਿਆਰਿਓ। ਮਿਹਨਤ ਨੇ ਹੀ ਕੋਠੀ ਬਣਾਉਣੀ ਹੈ, ਮਿਹਨਤ ਨੇ ਹੀ ਜ਼ਮੀਨ ਜਾਇਦਾਦ ਤੁਹਾਡੀ ਜਿਹੜੀ ਮੁੜ ਕੇ ਦੀ ਘਾਲ ਕਮਾਈ ਹੈ ਨਾ, ਉਹਨੇ ਤੁਹਾਨੂੰ ਅੱਗੇ ਲੈ ਕੇ ਜਾਣਾਗਾ। ਇਹ ਸਾਡੇ ਵਰਗੇ ਬਾਬਿਆਂ ਨੇ, ਗ੍ਰੰਥੀ ਸਿੰਘਾਂ ਨੇ ਦੱਸਣਾ ਸੀਗਾ ਤੇ ਉਹ ਹੋ ਗਏ ਸੁੰਨ ਮੁੰਨ। ਉਹ ਕਹਿੰਦੇ ਨਾ ਵਧੀਆ ਚੱਲਿਆ ਪਖੰਡ, ਵਧੀਆ ਆਪਣਾ ਤਾਂ ਵਧੀਆ ਤੋਰੀ ਫੁਲਕਾ ਚੱਲਦਾ ਯਾਰ, ਦਸਵੀਂ ਦੇ ਉੱਤੇ, ਮੱਸਿਆ ਦੇ ਉੱਤੇ, ਪੂਰਨਮਾਸ਼ੀ ਉੱਤੇ ਆਪਣਾ ਤਾਂ ਵਧੀਆ ਤੋਰੀ ਫੁਲਕਾ ਚੱਲੀ ਜਾਂਦਾ ਹੈ। ਕਿਉਂਕਿ ਪਿਆਰੋ ਜੇ ਅਸੀਂ ਨਾ ਦੱਸਿਆ ਨਾ ਇਹ ਗੱਲ, ਅਸੀਂ ਨਾ ਦੱਸਗੇ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਲਿਖਿਆ ਹੈ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਲੁਕਾਊਗਾ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਹ ਸਿੱਖ ਮੇਰਾ ਬੇਈਮਾਨ ਹੈ ਜਿਹੜਾ ਲੋਕਾਂ ਨੂੰ ਸੱਚ ਨਹੀਂ ਦੱਸਦਾ। ਬੇਈਮਾਨ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਕਹਿੰਦੇ ਵੀ ਤੂੰ ਤੂੰ ਕਹਿੰਦੇ ਜਾਣਦਾ, ਤੈਨੂੰ ਪਤਾ ਹੈ ਵੀ ਗੁਰੂ ਗ੍ਰੰਥ ਸਾਹਿਬ 'ਚ ਆਹ ਲਿਖਿਆ ਗਿਆਨ, ਤੂੰ ਲੋਕਾਂ ਨੂੰ ਦੱਸਿਆ ਨਹੀਂ ਤੇ ਤੂੰ ਤੇਰਾ ਹਾਲ ਕਹਿੰਦੇ ਬੇਈਮਾਨਾ ਬਹੁਤ ਬੁਰਾ ਹਾਲ ਹੋਣਾ ਹੈ। ਤੰਗੇ ਗ੍ਰੰਥੀ ਸਿੰਘ ਕਈ ਐਸੇ ਆ ਲਾਗੇ ਲੱਗ ਲੱਗ ਕੇ ਮਰਦੇ ਆ ਪਿਆਰਿਓ, ਲਾਗੇ ਲੱਗ ਲੱਗ ਕੇ ਮਰਦੇ ਆ। ਗ੍ਰੰਥੀ ਸਿੰਘ ਵੇਖਿਆ ਜੀ ਲਾਗੇ ਲੱਗ ਲੱਗ ਕੇ, ਤੇ ਕਈ ਤੁਰੇ ਜਾਂਦੇ ਰੰਗਣ ਰਲ ਜਾਂਦੇ ਜਿਨ੍ਹਾਂ ਨੇ ਸੱਚ ਸਹੀ ਰਿਹਾ ਹੁੰਦਾ ਜੀਵਨ। ਕਈ ਗ੍ਰੰਥੀ ਸਿੰਘ ਕਿਉਂ? ਗੁਰੂ ਕਹਿੰਦਾ ਮੈਂ ਤੈਨੂੰ ਦੱਸਿਆ, ਤੈਨੂੰ ਗਿਆਨ ਦਿੱਤਾ ਸੀ ਭਾਈ, ਤੈਨੂੰ ਤਾਂ ਪਤਾ ਸੀ ਨਾ। ਬਾਬਾ ਕਬੀਰ ਜੀ ਦਾ ਸ਼ਬਦ ਆਉਂਦਾ ਨਾ, ਕਬੀਰ ਸਾਹਿਬ ਕਹਿੰਦੇ ਤੂੰ ਤਾਂ ਜਾਣਦਾ ਸੀ, ਮਨ ਜਾਣਤ ਸਭ ਬਾਤ, ਤੇਰਾ ਮਨ ਤਾਂ ਜਾਣਦਾ ਸੀ ਗੱਲ ਵੀ ਇੱਥੋਂ ਆਹ ਆਹ ਰਿਜ਼ਲਟ ਆਉਣਾ, ਇੱਥੋਂ ਆਹ ਰਿਜ਼ਲਟ ਆਉਣਾ। ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹਾਥ ਦੀਪ ਤੋਏ ਪਰੈ। ਬਾਬਾ ਕਬੀਰ ਜੀ ਕਹਿੰਦੇ ਤੂੰ ਜਾਣਦਾ ਸੀਗਾ, ਤੂੰ ਗੁਰੂ ਦਾ ਗਿਆਨ ਜਾਣਦਾ ਸੀ, ਤੈਨੂੰ ਤੂੰ ਹੱਥ ਵਿੱਚ ਦੀਵਾ ਫੜਿਆ ਸੀ, ਤੈਨੂੰ ਪਤਾ ਸੀ ਚਾਨਣ ਦੇ ਵਿੱਚ ਤੇਰਾ ਜੀਵਨ ਚਾਨਣ ਸੀ, ਪਰ ਫਿਰ ਵੀ ਲੁਕੋਇਆ। ਲੁਕੋਇਆ ਕਿਉਂ? ਪਿੱਛੇ ਬੇਈਮਾਨੀ ਸੀਗੀ ਵੀ ਲੋਕਾਂ ਨੂੰ ਕਿਤੇ ਪਤਾ ਨਾ ਲੱਗ ਜੇ। ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਬਸ ਰੁਮਾਲੇ ਚੜਾ ਲਓ, ਦੇਗਾਂ ਕਰਾ ਲਓ, ਹੋਰ ਇੱਕ ਪੂਰਨਮਾਸ਼ੀ ਤੇ ਸੱਦ ਲਓ, ਇੱਕ ਮੱਸਿਆ ਤੇ ਸੱਦ ਲਓ, ਬਸ ਆਹ ਕੰਮ ਕਰਾ ਲਓ, ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਨਾ ਦੱਸੋ, ਬਸ ਇਹ ਤੇ ਰੁਮਾਲਾ ਪਾ ਦਿਓ। ਤੇ ਭਾਈ ਫਿਰ ਗੁਰੂ ਨਾਨਕ ਪਾਤਸ਼ਾਹ ਦਾ ਬਾਣੀ ਚ ਲਿਖਿਆ ਉਹ ਬੇਈਮਾਨ ਹੈ ਜਿਹੜਾ ਗੁਰੂ ਦੇ ਗਿਆਨ ਨੂੰ ਜਾਣਦਾ ਹੋਇਆ ਵੀ ਲੁਕਾਉਂਦਾ ਗੁਰੂ ਦੇ ਗਿਆਨ ਨੂੰ। ਤੇ ਭਾਈ ਨਹੀਂ, ਆਪਾਂ ਗਿਆਨ ਨੂੰ ਲੁਕਾਉਣਾ ਨਹੀਂ, ਦੱਸਣਾ ਲੋਕਾਂ ਨੂੰ। ਇਸ ਪਖੰਡ ਤੋਂ ਬਚਣਾ ਹੈ, ਜਿਹੜਾ ਹੁਣ ਨੇੜੇ ਆਪਣੇ ਚੱਲੀ ਜਾਂਦਾ ਗਾ, ਇਹ ਚੀਜ਼ਾਂ ਤੋਂ ਦੂਰ ਹੋਣਾ ਹੈ। ਦਾਸ ਨੇ ਸਖਤੀ ਨਾਲ ਉਹ ਸਿੰਘ ਨੂੰ ਵੀ ਆਖਿਆ ਵੀ ਹਟ ਜਾ ਇਹ ਪਖੰਡ, ਇਹ ਪਖੰਡ ਕਰਨ ਤੋਂ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਇਹ ਧਰਮ ਨਾਲ ਕੋਈ ਸੰਬੰਧ ਨਹੀਂ ਇਹਨਾਂ ਚੀਜ਼ਾਂ ਦਾ। ਬਾਬੇ ਨਾਨਕ ਨੇ ਕਿਰਤ ਆਖੀ ਕਰਨ ਨੂੰ ਕਿਉਂ ਆਖਿਆ ਪਹਿਲਾਂ ਸਿਧਾਂਤ? ਸੋ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਦਾ ਸਿਧਾਂਤ ਹੈ। ਇਹ ਭਾਈ ਕੋਠੀਆਂ ਐ ਨਹੀਂ ਬਣਨੀਆਂ ਮਿਹਨਤ ਤੋਂ ਬਿਨਾਂ, ਵੀ ਐਵੇਂ ਜਾ ਕੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਮਗਰਲੇ ਪਾਸੇ ਇੱਟਾਂ ਦੀਆਂ ਚਿਣਾਓ ਤੇ ਤੁਹਾਡੀਆਂ ਕੋਠੀਆਂ ਪੈ ਜਾਣਗੀਆਂ, ਨਹੀਂ ਬਣਨੀਆਂ। ਸੋ ਗੁਰੂ ਜੀ ਕਹਿੰਦੇ ਵਰਤ ਨੇਮ ਕਰੈ ਬਹੁ ਭਾਂਤੀ, ਕਰਦਾ ਫਿਰ ਵਰਤ ਰੱਖਦਾ, ਫਿਰ ਨੇਮ ਕਰਦਾ, ਫਿਰ ਧਰਮ ਦੇ ਨਾਂ ਤੇ ਪਖੰਡ ਕਰਦਾ, ਫਿਰ ਗੁਰੂ ਜੀ ਕਹਿੰਦੇ ਕੁਛ ਨਹੀਂ ਮਿਲਣਾ। ਨਹੀਂ ਤੁੱਲ, ਹੁਣ ਪਿੱਛੇ ਸਾਰਾ ਗਿਣਾਤਾ ਜਿਹੜਾ ਗੁਰੂ ਸਾਹਿਬ ਜੀ ਨੇ ਕੀ ਕੁਛ ਗਿਣਾਤਾ, ਜਪ ਗਿਣਾਤਾ, ਤਪ ਗਿਣਾਤਾ, ਗਿਆਨ, ਵੇਦ, ਸ਼ਾਸਤਰ, ਜੋਗੀ ਲੋਕ ਕੀ ਕੁਛ ਕਰਦੇ ਐ, ਪੁੰਨ ਦਾਨ ਕਰਨਾ, ਕਿੰਨਾ ਕੁਛ ਗੁਰੂ ਸਾਹਿਬ ਜੀ ਨੇ ਗਿਣਾ ਕੇ ਕਹਿੰਦੇ ਨਹੀਂ ਤੁੱਲ ਰਾਮ ਨਾਮ ਵਿਚਾਰ। ਅਖੀਰਲੀਆਂ ਪੰਕਤੀਆਂ ਜੀ ਹੁਣ ਕਹਿੰਦੇ ਭਾਈ ਪ੍ਰਮਾਤਮਾ ਦੇ ਰਾਮ ਨਾਮ ਦੇ ਬਰਾਬਰ ਕੋਈ ਨਹੀਂ ਗਾ, ਇਹਨਾਂ ਚੋਂ ਕੋਈ ਵੀ ਨਹੀਂ ਗਾ, ਇੱਕ ਵੀ ਨਹੀਂ ਕਹਿੰਦੇ ਪ੍ਰਮਾਤਮਾ ਦੇ ਰਾਮ ਨਾਮ ਦੇ ਤੁੱਲ। ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ, ਬਸ ਇੱਕ ਵਾਰੀ ਜਪਣਾ ਕਰ ਮਨਾ ਪ੍ਰਮਾਤਮਾ ਦਾ ਨਾਮ। ਕਿਣਕਾ ਏਕ ਜਿਸ ਜੀਅ ਵਸਾਵੈ। ਪਹਿਲੀ ਸਿੱਖਿਆ ਜੀ ਇੱਕ ਓੰਕਾਰ ਹੈ ਗੁਰੂ ਨਾਨਕ ਦੇ ਘਰ ਦੀ, ਇੱਕ ਇੱਕ ਹੋ ਜਾਣਾ। ਤੁਹਾਨੂੰ ਪਤਾ ਆਪਾਂ ਜ਼ਿਮੀਂਦਾਰ ਭਰਾ ਹੈ, ਜਿਹੜਾ ਬੀਜ ਇੱਕ ਹੁੰਦਾ ਨਾ ਉਹ ਉੱਗਰਿਆ ਹੁੰਦਾ ਗਾ ਜੀ। ਇੱਕ ਆ ਨਾ ਬੀਜ ਇੱਕ ਹੈ, ਤੇ ਜਿਹੜਾ ਦਫਾੜ ਹੋ ਜਾਂਦਾ ਉਹ ਤਾਂ ਦਾਲ ਬਣ ਜਾਂਦੀ ਹੈ ਭਾਈ, ਉੱਗਰਦਾ ਨੀ ਗਾ ਉਹ, ਦਾਲ ਬਣ ਜਾਂਦੀ ਹੈ। ਸਾਡੇ ਮਨ ਦੀ ਨਾ ਦਾਲ ਬਣੀ ਪਈ ਹੈ। ਕਹਿੰਦਾ ਇੱਥੇ ਗੁਰਦੁਆਰਾ ਸਾਹਿਬ ਵੀ ਅਰਦਾਸ ਕਰੀ ਜਾਂਦਾ, ਸੱਚੇ ਪਾਤਸ਼ਾਹ ਦੇ ਦੇ, ਇੱਕ ਥਾਂ ਤੇ ਹੋਰ ਵੀ ਜਾ ਕੇ ਕਹੀ ਜਾਂਦਾ, ਤੂੰ ਦੇ ਦੇ ਬਾਬਾ ਕੁਛ, ਹੇ ਬਾਬਾ ਤੂੰ ਦੇ ਦੇ ਕੁਛ, ਤੂੰ ਦੇ ਦੇ ਕੁਛ। ਉਹ ਗੁਰੂ ਜੀ ਕਹਿੰਦੇ ਦਾਲ ਬਣ ਗਈ ਤੇਰੇ ਮਨ ਦੀ ਤਾਂ, ਇੱਕ ਥਾਂ ਤੇ ਮੰਗ ਲਾ, ਕਿਤੋਂ ਹੀ ਮੰਗ ਲਾ ਭਲਾਂ ਦੀ, ਇੱਕ ਦਾ ਤਾਂ ਹੋ ਜਾ ਚੱਲ ਭਾਈ, ਇੱਕ ਦਾ ਨਹੀਂ ਹੋਣਾ, ਦਾਲ ਬਣ ਗਈ ਸਾਡੇ ਮਨ ਦੀ ਪਿਆਰਿਓ, ਤਾਂਹੀਓ ਕੁਛ ਬਣਦਾ ਨਹੀਂ, ਉੱਗਰਦਾ ਨਹੀਂ ਕੁਛ ਜੀ। ਫਿਰ ਇੱਕ ਏਕ ਪਿਤਾ ਏਕ ਸਕੇ ਹਮ ਬਾਰਕ ਤੂੰ ਮੇਰਾ ਗੁਰਹਾਈ। ਜਦੋਂ ਇੱਕ ਬੀਜ ਇੱਕ ਨਾਲ ਜੁੜਦਾ ਫਿਰ ਪਿਆਰੋ, ਫਿਰ ਉਹਦੇ ਕੋਲੇ ਬਹੁਤ ਕੁਛ, ਉਹਦੇ ਤੋਂ ਫਿਰ ਫਲ ਫੁੱਲ ਬੜੇ ਫਲ ਪ੍ਰਾਪਤ ਹੋ ਜਾਂਦੇ ਹੈ। ਇੱਕ ਨਾ ਇੱਕ ਪ੍ਰਮਾਤਮਾ ਨਾਲ ਜੁੜ ਕੇ ਅਸੀਂ ਵੀ ਇੱਕ ਦੇ ਵਿੱਚ ਸਮਾ ਜਾਈਏ, ਨਾਮ ਜਪੀਏ। ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਬਸ ਇੱਕ ਵਾਰੀ ਜਪਣਾ ਕਰੀਏ, ਕਿਉਂਕਿ ਇਹ ਬੜੀ ਡੂੰਘੀ ਸੁਰਤ ਦੀ ਗੱਲ ਹੈ ਪਿਆਰਿਓ। ਇੱਕ ਵਾਰੀ ਜਪਣ ਦੇ ਨਾਲ ਅਸੀਂ ਵਾਰ-ਵਾਰ ਜਪਦੇ ਹਾਂ ਨਾ। ਵੈਸੇ ਲਿਖਿਆ ਬਾਣੀ 'ਚ ਲਿਖਿਆ, ਵਾਰੰਵਾਰ ਵਾਰ ਪ੍ਰਭ ਜਪੀਐ ਪੀ ਅੰਮ੍ਰਿਤ ਇਹ ਮਨ ਤਨ ਤਰਪੀਐ। ਇਹ ਮਨ ਤਨ ਗੁਰੂ ਜੀ ਕਹਿੰਦੇ ਵਾਰੰਵਾਰ ਜਪਣਾ ਪ੍ਰਮਾਤਮਾ ਦਾ ਨਾਂ ਤਾਂ ਕਿ ਇੱਕ ਵਾਰੀ ਯਾਦ ਆ ਜਾਵੇ। ਬਸ ਗੱਲ ਤਾਂ ਇੱਕ ਦੇ ਉੱਤੇ ਆਉਣੀ ਆ ਨਾ ਜੀ। ਇੱਕ ਵਾਰੀ ਸਾਡੇ ਮਨ 'ਚ ਯਾਦ ਨਹੀਂ ਆਉਂਦਾ। ਇੱਕ ਵਾਰੀ ਪਿਆਰੋ ਗੁਰੂ ਨਾਨਕ ਪਾਤਸ਼ਾਹ ਤੁਹਾਡੇ ਲਈ ਸਾਹਮਣੇ ਲਿਖਿਆ ਪਿਆ ਬਾਣੀ ਵਿੱਚ, ਇੱਕ ਵਾਰੀ ਜਪਣ ਦੇ ਨਾਲ ਜਨਮ ਮਰਨ ਕੱਟਿਆ ਜਾਣਾ ਤੇਰਾ, ਖਤਮ ਸਭ ਕੁਝ ਹੀ। ਇੱਕ ਵਾਰੀ ਜਪਿਆ ਜਾਵੇ। ਫਿਰ ਵਾਰ-ਵਾਰ ਕਿਉਂ ਜਪਣਾ ਹੈ? ਕਿ ਮਨ ਸਾਡਾ ਕਹਿੰਦਾ ਨਹੀਂ, ਇੱਕ ਵਾਰ ਆਉਂਦਾ ਨਹੀਂ ਨਾ ਮਨ, ਮਨ ਤਾਂ ਹੋਰ ਪਾਸੇ ਤੁਰਿਆ ਫਿਰਦਾ ਹੈ। ਬੈਠਾ ਗੁਰਦੁਆਰਾ ਸਾਹਿਬ ਹੈ, ਇਹ ਮਨ ਚੰਦਰ ਆਪਣੇ ਕੰਮ ਕਰਦਾ ਫਿਰਦਾ ਹੈ। ਬਸ ਕਿਤੇ ਇੱਕ ਵਾਰ ਪ੍ਰਮਾਤਮਾ ਦਾ ਨਾਮ ਯਾਦ ਆ ਜਾਵੇ, ਚੇਤੇ ਵਿੱਚ ਆ ਜਾਵੇ ਇਹ ਮਨ ਨੂੰ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਸੋ ਸੰਗਤ ਦੇ ਚਰਨਾਂ ਵਿੱਚ ਜ਼ਰੂਰੀ ਬੇਨਤੀ ਹੈ, ਬੱਚਿਆਂ ਨੂੰ ਛੁੱਟੀਆਂ ਸੀ ਜੀ ਭਾਈ, ਜਿਹੜੇ ਬੱਚੇ ਸੰਥਿਆ ਕਰਦੇ ਐ, ਥੋੜੇ ਦਿਨ ਬੱਚਿਆਂ ਨੂੰ ਹੋਰ ਗੁਰਦੁਆਰਾ ਸਾਹਿਬ ਵਿਖੇ ਸ਼ਾਮ ਨੂੰ ਪੰਜ ਵਜੇ ਭੇਜਣ ਦੀ ਕਿਰਪਾਲਤਾ ਕਰਨੀ ਭਾਈ। ਮਾਤਾ ਪਿਤਾ ਦੇ ਚਰਨਾਂ ਵਿੱਚ ਬੇਨਤੀ ਹੈ। ਅੱਗੇ ਹੋਰ ਵੀ ਬੱਚਿਆਂ ਨੂੰ ਸੁਨੇਹਾ ਜ਼ਰੂਰ ਲਾ ਦਿਓ, ਜਿਹੜੇ ਬੱਚੇ ਗੁਰਦੁਆਰਾ ਸਾਹਿਬ ਵਿਖੇ ਸੰਥਿਆ ਕਰਦੇ ਐ, ਬਾਣੀ ਪੜ੍ਹਦੇ ਐ, ਉਹਨਾਂ ਬੱਚਿਆਂ ਨੇ ਪੰਜ ਵਜੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨੀ। ਸੋ ਇਹ ਬੇਨਤੀ ਪ੍ਰਵਾਨ ਕਰਨੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।